ਰੁਕਿਓ ਬਾਬਾ ਜੀ, ਰੁਕਿਓ। ਇਹ ਬਜ਼ੁਰਗ ਆ, ਇੱਧਰ ਲਿਆਓ ਰਿਕਸ਼ਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਿਕਸ਼ਾ ਬੜਾ ਮਾੜਾ ਜੀ, ਰਿਕਸ਼ਾ ਬੜਾ ਮਾੜਾ ਰੱਖ ਰੱਖਿਆ, ਕੀ ਗੱਲ ਆ? ਨਾ ਰਿਕਸ਼ਾ ਮਾੜਾ ਵਾ, ਸਵਾਰੀ ਬਹਿੰਦੀ ਉੱਤੇ?
ਸਵਾਰੀ ਬੜੀ ਮੁਸ਼ਕਲ ਨਾਲ ਬਹਿੰਦੀ ਆ।
ਬੜੀ ਮੁਸ਼ਕਲ ਨਾਲ ਬਹਿੰਦੀ ਆ।
ਹਾਂ।
ਟਾਇਰ ਟੂਰ ਵੀ ਸਾਰੇ ਗਏ ਆ ਰਿਕਸ਼ੇ ਦੇ। ਕਿਹੜਾ ਪਿੰਡ ਆ?
ਸਾਡਾ ਪਿੰਡ ਭੰਗਾਲੀ ਆ, ਜਿਹੜਾ ਹੈਗਾ ਤੁੰਗਾਂ ਦੇ ਵਿੱਚ।
ਤੁੰਗਾਂ 'ਚ। ਕਿੰਨੀ ਮਾਇਆ ਕਮਾਈ ਸਵੇਰ ਦੀ?
ਹਾਂਜੀ?
ਕਿੰਨੀ ਮਾਇਆ ਕਮਾਈ ਸਵੇਰ ਦੀ?
ਮੈਂ ਇਸੇ ਤਰ੍ਹਾਂ ਹੀ ਆ ਮਹਾਰਾਜ।
ਬਜੋ ਬਜੋ, ਕਿੰਨੀ?
ਮਾਇਆ ਇਸੇ ਤਰ੍ਹਾਂ ਹੀ ਆ, ਚੱਲ ਜਾਵੇ ਚੱਕਰ ਤੇ ਚੱਲ ਜਾਵੇ, ਨਹੀਂ ਚੱਲੇ ਤੇ।
ਅੱਜ ਕਿੰਨੀ ਕਮਾਈ?
ਮੈਂ ਮਸਾਂ ਮਰ ਕੇ ਸਵੇਰ ਦਾ ਗਿਆ ਹੈਗਾ।
ਹਾਂ।
ਸਵੇਰੇ 4 ਵਜੇ ਉੱਠਿਆ ਸੀ।
4 ਵਜੇ ਦਾ, ਅੱਛਾ।
ਤੇ ਕਿੰਨੇ? ਹੁਣ ਤੱਕ ਰੁਪਈਆ ਮਸਾਂ ਹੀ 100 ਬਣਾਇਆ।
100 ਰੁਪਈਆ। ਤੇ ਹੁਣ ਟਾਈਮ ਹੋ ਗਿਆ, 3 ਵੱਜ ਗਏ ਆ, 2:30 ਵੱਜ ਜਾਂਦੇ ਆ।
ਉਧਰੋਂ ਮੈਂ
ਵਾਹਿਗੁਰੂ, ਹੱਥ ਗਏ ਬਾਬਾ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹੱਥ ਆ। ਵਾਹਿਗੁਰੂ, ਵਾਹਿਗੁਰੂ। ਰਿਕਸ਼ਾ ਸਾਰਾ ਖਰਾਬ ਆ, ਹੈਂ? ਮੈਂ ਤਾਂ ਆਵਾਜ਼ ਮਾਰ ਲਈ, ਮੈਂ ਕਿਹਾ ਰਿਕਸ਼ਾ ਸਾਰਾ ਖਰਾਬ ਆ, ਹੈਂ ਬਾਬਾ ਜੀ? ਤੇ ਘਰ ਕੌਣ ਕਮਾਉਣ ਵਾਲਾ ਹੋਰ?
ਘਰ ਹੋਰ ਕੋਈ ਨਹੀਂ ਕਮਾਉਣ ਵਾਲਾ।
ਬੇਟਾ?
ਬੇਟਾ ਹੈ ਹੀ ਨਹੀਂ।
ਹੈਗਾ ਹੀ ਨਹੀਂ, ਔਲਾਦ ਹੀ ਨਹੀਂ ਹੈਗੀ ਕੋਈ?
ਔਲਾਦ ਹੀ ਨਹੀਂ ਕੋਈ ਹੋਈ।
ਵਾਹਿਗੁਰੂ, ਵਾਹਿਗੁਰੂ। ਅੱਛਾ ਜੀ।
ਨਾਲ ਦੀ ਹੈਗੀ ਆ।
ਅੱਛਾ ਜੀ। ਤੁਹਾਡੇ ਕੋਲ ਕੁਛ ਨਹੀਂ ਹੈਗਾ?
ਬੈਠੇ ਨੇ, ਮੈਂ ਕਿਰਾਏ ਤੇ ਧੱਕੇ ਖਾਣ ਡਿਆ।
ਕਿਰਾਏ ਤੇ ਹੋ? ਵਾਹਿਗੁਰੂ, ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਕੋਈ ਨਹੀਂ ਪਿਆਰੇ, ਕੋਈ ਨਹੀਂ। ਤੇ ਮਹਾਰਾਜ ਤੇ ਕੋਈ ਗਿਲਾ ਨਹੀਂ ਹੈਗਾ?
ਗਿਲਾ ਹੁਣ ਮੈਂ ਕਾਹਦਾ ਗਿਲਾ ਕਰਾਂ?
ਹਾਂ।
ਉਸ ਮਹਾਰਾਜ ਦੇ ਗਿਲਾ ਕਾਹਦਾ ਕਰਾਂ? ਕਿਸ ਚੀਜ਼ ਦਾ ਗਿਲਾ ਕਰਾਂ?
ਵਾਹਿਗੁਰੂ, ਵਾਹਿਗੁਰੂ। ਅੱਛਾ ਜੀ।
ਗਿਲਾ ਮਹਾਰਾਜ ਦੇ।
ਰੋਟੀ ਦੇ ਰਹੇ ਮਹਾਰਾਜ ਰੋਜ਼, ਰੋਟੀ ਦਿੰਦੇ ਆ?
ਉਹ ਸ਼ੁਕਰ ਆ ਉਹਦਾ।
ਸ਼ੁਕਰ ਆ।
ਸ਼ੁਕਰ ਆ ਉਹਦਾ ਜਿਹੜਾ ਸ਼ੁਕਰਾਨਾ ਕਰਨ ਡਿਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਿਹੜਾ ਟਾਈਮ ਨਿਕਲੀ ਜਾ ਰਿਹਾ।
ਵਾਹਿਗੁਰੂ। ਰੋਟੀ ਸੋਹਣੀ ਚੱਲ ਜਾਂਦੀ ਹੈ ਬਾਬਾ ਜੀ ਕਿ ਨਹੀਂ?
ਬਾਬਾ ਜੀ, ਇਸੇ ਤਰ੍ਹਾਂ ਹੀ ਆ ਰੋਟੀ ਦਾ ਜਿਹੜਾ ਆ।
ਰਿਕਸ਼ਾ ਆਪਣਾ ਵਾ?
ਰਿਕਸ਼ਾ ਆਪਣਾ ਹੈ।
ਤੇ ਰਿਪੇਅਰ ਨਹੀਂ ਹੁੰਦਾ ਕਿ ਮਾਇਆ ਨਹੀਂ ਹੁੰਦੀ?
ਰਿਪੇਅਰ ਜੋਗੇ ਪੈਸੇ ਨਹੀਂ ਆਏ ਕਿਸੇ ਪਾਸਿਓਂ ਆ ਰਹੇ।
ਰਿਪੇਅਰ ਜੋਗੇ।
ਬਾਡੀ ਪਹਿਲਾਂ ਟੁੱਟੀ ਸੀ, ਬਾਡੀ ਰਖਵਾਈ ਸੀ ਬੜੀ ਮੁਸ਼ਕਲ ਦੇ ਨਾਲ।
ਅੱਛਾ ਜੀ।
ਆਹ ਤਾਂ ਸੀਟਾਂ ਭਰਾਈਆਂ।
ਵਾਹਿਗੁਰੂ, ਵਾਹਿਗੁਰੂ। ਅੱਛਾ ਜੀ।
ਬਸ
ਤੇ ਹੁਣ ਮੁੜ ਕੇ ਹੁਣ ਹੈ ਨਹੀਂ ਮਾਇਆ?
ਹੁਣ ਮਾਇਆ ਨਹੀਂ।
ਵਾਹਿਗੁਰੂ।
ਉਸੇ ਤਰ੍ਹਾਂ ਹੀ ਗੁਜ਼ਾਰਾ ਕਰੀ ਆ, ਘਰ ਦਾ ਵੀ ਗੁਜ਼ਾਰਾ ਕਰਨਾ।
ਧੰਨ ਗੁਰੂ ਬਾਬਾ ਜੀ, ਸਭ ਤੋਂ ਪਹਿਲੇ ਇੱਕ ਕੰਮ ਕਰੀਏ, ਤੁਹਾਡੇ ਬੂਟ ਵੀ ਖਰਾਬ ਆ, ਲਾਓ ਹਾਂ।
ਕਿਰਾਏ ਦਾ ਵੀ, ਰਾਮਦਾਸ। ਕਮਰਾ ਕਿਰਾਏ ਦਾ ਵੀ।
ਵਾਹਿਗੁਰੂ, ਇਹ ਵੀ ਖਰਾਬ ਆ। ਇਹ ਦੋਵੇਂ ਸੇਮ ਸੇਮ ਹੀ ਆ, ਇਹ ਤੁਹਾਡੇ ਤੇ ਮੇਰੇ। ਆਹ ਦੇਖੋ, ਰੱਖੋ, ਰੱਖੋ।
ਇਹ ਤੁਹਾਡੇ ਮੇਰੇ ਸੇਮ ਸੇਮ ਹੀ ਨਹੀਂ? ਨਹੀਂ, ਮੇਰੇ ਚਮੜੇ ਦੇ ਆ।
ਸਾਡੇ
ਲਾ ਦੋ ਦੋਵੇਂ, ਲਾਓ ਇਹਦਾ। ਆਹ ਵੇਖੋ, ਪਾ ਕੇ ਆਂਦੇ ਆ ਮੇਰੇ ਵਾਲੇ। ਆਹ ਤੇ ਵਧੀਆ ਵੇਖੋ, ਆਂਦੇ ਆ।
ਨਹੀਂ, ਕੋਈ ਗੱਲ ਨਹੀਂ।
ਨਹੀਂ, ਪਾਓ ਪਾਓ ਬਾਬੇ, ਆਂਦੇ ਤੇ ਵੇਖੋ, ਆ ਜਾਣੇ ਆ ਤੁਹਾਨੂੰ।
ਉਹ ਤੇ ਕਰਾ ਲਾਂਗਾ, ਉਹ ਤੇ ਮਾੜੇ ਮੋਟੇ ਕਰਾ ਲਾਂਗਾ, ਕੋਈ ਗੱਲ ਨਹੀਂ, ਕਿੱਲ ਲਵਾ ਲਾਂਗਾ ਉਹਨੇ,
ਉਹ ਕੋਈ ਨਹੀਂ, ਉਹ ਕੋਈ ਨਹੀਂ, ਉਹ ਕੋਈ ਨਹੀਂ ਬਾਬਾ ਜੀ। ਆਹ ਮੈਂ ਉਹ ਤੁਸੀਂ ਲਾਓ, ਆਹ ਪਾਓ ਤੁਸੀਂ, ਆਹ ਪਾ ਲਓ ਕੋਈ ਨਹੀਂ, ਉਹ ਪਾਓ ਤੁਸੀਂ, ਤੁਹਾਨੂੰ ਆਈ ਦੇਖੋ।
ਕਿੱਲ ਪਾ ਲਾਂਗਾ, ਕੋਈ ਗੱਲ ਨਹੀਂ। ਇਹ ਬੂਟ ਨਵੇਂ ਸੀ ਜੇ ਲਏ ਜੀ।
ਸਸਤੇ ਦੇ ਹੋਣੇ ਨਾ। ਚਲੋ
ਨਹੀਂ ਮਹਾਰਾਜ ਜੀ, ਮਿਲੇ ਆਏ ਮੈਨੂੰ
ਵਾਹਿਗੁਰੂ, ਕਿਸੇ ਨੇ ਦਿੱਤੇ ਆ।
ਦਾਨ ਦਕਸ਼ਨਾ ਦਿੱਤੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮੈਂ ਵੀ ਝੂਠ ਨੂੰ ਬਾਰ ਬਾਰ ਝੂਠ ਮਾਰਨਾ ਮੇਰੇ ਕੋਲ।
ਸਾਡੇ ਸਿੱਖਾਂ ਦੇ ਹਾਲਾਤ ਇਸ ਤਰ੍ਹਾਂ ਦੇ ਆ ਬਾਬਾ ਜੀ, ਕਿੰਨਾ ਦੁੱਖ ਵਾਲੀ ਗੱਲ ਆ। ਅਸੀਂ ਵੱਡੇ ਵੱਡੇ ਲੰਗਰ ਲਾਤੇ ਆ ਪਕੌੜਿਆਂ ਦੇ, ਪਨੀਰਾਂ ਦੇ, ਹੈਂ, ਪਰ ਸਾਡੀ ਅਸਲੀਅਤ ਇਹੀ ਹੈ। ਕਿਸੇ ਨੇ ਕਦੀ ਕਿਹਾ ਨਹੀਂ ਕਿ ਬਾਬੇ ਉਹ ਤੁਹਾਨੂੰ ਰਿਕਸ਼ਾ ਲੈ ਦਿੰਦੇ ਆ?
ਕਿਸੇ ਨੂੰ ਵੀ ਨਹੀਂ ਗੱਲ ਕੀਤੀ ਮੈਂ, ਅੱਜ ਤੱਕ ਨਹੀਂ ਗੱਲ ਕਰਦਾ, ਮੈਂ ਗੱਲ ਹੀ ਨਹੀਂ ਕਰਦਾ।
ਵਾਹਿਗੁਰੂ ਵਾਹਿਗੁਰੂ।
ਮੈਂ ਕਹਿੰਦਾ ਮੈਂ ਆਪਣੀ ਮਿਹਨਤ ਦੇ ਵਿੱਚ ਰੱਖ ਲਿਆ। ਮਿਹਨਤੀ ਕਹਿੰਦਾ ਵੀ ਚਲੋ।
ਸਾਡੇ ਸਿੱਖ ਜਿਹੜੇ ਨਾ ਮੰਗਦੇ ਨਹੀਂ, ਇਹੀ ਚੀਜ਼ ਆ ਕਿ ਅਸੀਂ ਮੰਗਦੇ ਨਹੀਂ। ਅਸੀਂ ਦੁੱਖ ਸਹਿੰਦੇ ਆ ਪਰ ਅਸੀਂ ਮੰਗਦੇ ਨਹੀਂ, ਤੇ ਅਸੀਂ ਮੰਗਦੇ ਨਹੀਂ ਤੇ ਇਸ ਕਰਕੇ ਅਸੀਂ ਕਿਸੇ ਨੂੰ ਦਿਖਦੇ ਨਹੀਂ। ਗੱਲ ਵਿੱਚੋਂ ਆਹ ਵਾ, ਅਸੀਂ ਮੰਗਦੇ ਨਹੀਂ, ਅਸੀਂ ਕਿਸੇ ਨੂੰ ਦਿਖਦੇ ਨਹੀਂ। ਧੰਨ ਗੁਰੂ ਰਾਮਦਾਸ। ਬਾਬੇ ਕਦੀ ਗੁਰੂ ਦੇ ਨਾਲ ਕਦੀ ਕੋਈ ਗਿਲਾ ਨਹੀਂ ਹੋਇਆ, ਗੁਰੂ ਰਾਮਦਾਸ ਪਾਤਸ਼ਾਹ ਨਾਲ ਕਦੀ ਕੋਈ ਗਿਲਾ ਨਹੀਂ।
ਉਹਨਾਂ ਗਿਲਾ ਕਾਹਦਾ ਕਰਾਂ ਜੀ, ਕਿਹਦਾ ਕਰਨਾ, ਕਿਸ ਚੀਜ਼ ਦਾ ਕਰਨਾ ਜੀ?
ਵਾਹਿਗੁਰੂ।
ਜੇ ਕਰਮ ਹੀ ਮੇਰੇ ਇਸੇ ਤਰ੍ਹਾਂ ਲਿਖੇ ਨੇ ਤੇ ਮੈਂ ਗਿਲਾ ਕਾਹਦਾ ਕਰਾਂ?
ਤੁਹਾਨੂੰ ਲੱਗਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਆਪਣੇ ਸਿੱਖਾਂ ਦੇ ਵਿੱਚ ਅੱਜ ਵੀ ਵਿਚਰਦੇ ਨੇ, ਸੜਕਾਂ ਤੇ ਘੁੰਮਦੇ ਨੇ, ਕਿਸੇ ਨਾ ਕਿਸੇ ਰੂਪ ਚ ਆਉਂਦੇ ਨੇ, ਕਿਸੇ ਨਾ ਕਿਸੇ ਰੂਪ ਚ ਆਉਂਦੇ ਹੈਗੇ ਨੇ, ਆਉਂਦੇ ਨੇ, ਸਿੱਖਾਂ ਦੇ ਰੂਪ ਚ ਆਉਂਦੇ ਨੇ, ਮਦਦ ਕਰਨ ਆਉਂਦੇ ਨੇ ਆਪਣੇ ਸਿੱਖ ਦੀ, ਹੈਨਾ?
ਹੈਗੇ ਨੇ, ਹੈਗੇ ਨੇ ਉਹ ਹਰ ਕੌਮ ਦੇ ਵਿੱਚ ਹੈਗੇ ਨੇ, ਹਰ ਕੌਮ ਦੇ ਵਿੱਚ ਹੈਗੇ ਨੇ, ਇਨਸਾਨ ਦੇ ਵਿੱਚ, ਸਾਰਿਆਂ ਦੇ ਵਿੱਚ ਨੇ, ਸਾਰਿਆਂ ਦੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ।
ਤੁਹਾਡੇ ਵਰਗਿਆਂ ਦੇ ਵਿੱਚ ਹੀ ਆ ਜਾਣਾ,
ਆ ਜਾਂਦੇ ਆ ਮਹਾਰਾਜ, ਆ ਜਾਂਦੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਤੁਹਾਡੇ ਵਰਗਿਆਂ ਦੇ ਭਰਾਵਾਂ ਦੇ।
ਬਾਬਾ ਜੀ ਇੱਦਾਂ ਵਾ ਕਿ ਤੁਸੀਂ, ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਕਿ ਅਸੀਂ ਚਾਹੁੰਦੇ ਆ ਕਿ ਅਸੀਂ ਤੁਹਾਨੂੰ ਨਵਾਂ ਰਿਕਸ਼ਾ ਲੈ ਕੇ ਦਈਏ।
ਅੱਛਾ ਅੱਛਾ ਜੀ,
ਠੀਕ ਹੈ ਜੀ। ਤੁਸੀਂ ਕੱਲ ਨਾਈਆਂ ਵਾਲਾ ਮੋੜ ਤੇ ਪਤਾ ਬਾਬਿਓ,
ਨਾਈਆਂ ਵਾਲਾ ਮੋੜ ਪਤਾ।
ਉੱਥੇ ਤੁਸੀਂ ਜੇਸੀ ਰਿਕਸ਼ੇ ਵਾਲੇ ਆ, ਉੱਥੇ ਤੁਸੀਂ ਆ ਜਿਓ।
ਅੱਛਾ, ਜੇਸੀ ਹੈਗਾ, ਠੀਕ।
ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੀ ਅਰਦਾਸ ਸੁਣੀ ਹੈ। ਗੁਰੂ ਰਾਮਦਾਸ ਪਾਤਸ਼ਾਹ ਦਾ ਹੁਕਮ ਹੈ ਕਿ ਆਪਣੇ ਸਿੱਖ ਨੂੰ ਨਵਾਂ ਰਿਕਸ਼ਾ ਲੈ ਕੇ ਦੇਣਾ। ਉਹ ਮਾਲਕ ਨੇ ਮੇਰੀ ਡਿਊਟੀ ਲਾਈ ਹੈ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਪਿਆਰਿਓ, ਚਲੋ ਆਪਾਂ ਇੱਕ ਚੀਜ਼ ਬੋਲੀਏ ਆਪਾਂ ਦੋਵੇਂ ਜਣੇ। ਸਵਾਸ ਸਵਾਸ ਗੁਰੂ ਰਾਮਦਾਸ ਬੋਲੋ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ
ਪਿਆਰਿਓ, ਜਦੋਂ ਵੀ ਬਾਬਿਓ ਤੁਸੀਂ ਇਕੱਲਾ ਮਹਿਸੂਸ ਕਰੋ, ਤੁਹਾਨੂੰ ਲੱਗੇ ਕਿ ਮੇਰੀ ਔਲਾਦ ਨਹੀਂ ਹੈਗੀ, ਮੇਰਾ ਪੁੱਤਰ ਨਹੀਂ ਹੈਗਾ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਿਓ, ਉਹ ਸਾਰਾ ਕੁਝ ਬਣ ਕੇ ਤੁਹਾਡੇ ਕੋਲ ਆਉਣਗੇ। ਠੀਕ ਹੈ ਜੀ। ਬਾਕੀ ਤੁਸੀਂ ਕੱਲ੍ਹ ਨਾ 11 ਵਜੇ ਤੁਸੀਂ ਨਾਈਆਂ ਵਾਲੇ ਮੋੜ ਤੇ ਆ ਜਿਓ, ਇਹੀ ਰਿਕਸ਼ਾ ਲੈ ਕੇ ਆ ਜਿਓ, ਤੇ ਉੱਥੇ ਮੈਂ ਆ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮਾਂ ਦੇ ਵਿੱਚ ਤੁਹਾਨੂੰ ਨਵੀਂ ਗੱਡੀ ਲੈ ਕੇ ਦਿੰਦੇ ਆ। ਠੀਕ ਹੈ ਪਿਆਰਿਓ, ਤੁਸੀਂ ਆਪਣੇ ਘਰ ਜਾ ਕੇ ਕੀ ਕਹਿਣਾ ਆਪਣੀ ਵਾਈਫ ਨੂੰ? ਤੁਸੀਂ ਕਹਿਣਾ ਕਿ ਮੈਨੂੰ ਇੱਕ ਗੁਰੂ ਦਾ ਸਿੱਖ ਮਿਲਿਆ ਸੀ, ਉਹਨੇ ਦਮਾਲਾ ਬੰਨ੍ਹਿਆ ਸੀ, ਉਹਨੇ ਇੱਕ ਵੱਡੀ ਸ਼੍ਰੀ ਸਾਹਿਬ ਪਾਈ ਸੀ। ਤੁਸੀਂ ਮੇਰਾ ਨਾਮ ਤਾਂ ਨਹੀਂ ਜਾਣਦੇ, ਉਹਨੂੰ ਕਿਹੋ ਕਿ ਮੈਨੂੰ ਉਹਦਾ ਨਾਂ ਨਹੀਂ ਪਤਾ, ਪਰ ਉਹ ਗੁਰੂ ਦਾ ਸਿੰਘ ਸੀ, ਗੁਰੂ ਰਾਮਦਾਸ, ਗੁਰੂ ਰਾਮਦਾਸ ਕਰਦਾ ਸੀ, ਸੜਕਾਂ ਤੇ ਮਿਲਿਆ ਸੀ ਤੇ ਉਹ ਮੈਨੂੰ ਕਹਿੰਦਾ ਕਿ ਮੈਂ ਤੁਹਾਨੂੰ ਰਿਕਸ਼ਾ ਲੈ ਕੇ ਦੇਣਾ। ਗੁਰੂ ਪਿਆਰਿਓ, ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਹੁਕਮ ਹੈ ਜਿਹੜਾ ਮੈਂ ਕਰ ਰਿਹਾ। ਮੈਂ ਤੁਹਾਡੇ ਤੋਂ ਕੋਈ ਅਹਿਸਾਨ ਨਹੀਂ ਕਰਨਾ। ਇਹ ਮੇਰੇ ਪਾਤਸ਼ਾਹ ਨੇ ਮੈਨੂੰ ਕਿਹਾ ਕਿ ਲੋੜਵੰਦ ਦੀ ਮਦਦ ਕਰਨੀ, ਆਪਣੇ ਗੁਰਸਿੱਖਾਂ ਦੇ ਨਾਲ ਖੜਨਾ, ਗੁਰੂ ਸਿੱਖਾਂ ਦੀ ਮਦਦ ਕਰਨੀ। ਠੀਕ ਹੈ ਜੀ। ਹੁਣ ਤੁਸੀਂ ਚਲੇ ਜਾਓ ਤੇ ਕੱਲ ਸਵੇਰੇ ਤੁਸੀਂ 11:30 ਵਜੇ ਤੱਕ ਆ ਜਿਓ ਉੱਥੇ। ਉੱਥੇ ਆ ਕੇ ਉਹਨਾਂ ਨੂੰ ਕਹਿ ਦਿਓ ਕਿ ਮੈਨੂੰ ਨਿਰਵੈਰ ਭਾਈ ਨੇ ਭੇਜਿਆ, ਜੇਸੀ ਰਿਕਸ਼ਾ, ਯਾਦ ਰੱਖਿਓ, ਪਤਾ ਨਾ ਤੁਹਾਨੂੰ?
ਪਤਾ ਹੈ।
ਹਾਂ, ਉਹਨਾਂ ਕੋਲ ਚੱਲ ਜਿਓ ਉੱਥੇ। ਨਹੀਂ, ਬੇਨਤੀ ਹੈ। ਨਹੀਂ, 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 ਇਸ ਤਰ੍ਹਾਂ ਨਹੀਂ, ਪਲੀਜ਼ ਬੇਨਤੀ।
ਦੇਖੋ।
ਨਹੀਂ, ਨਹੀਂ, ਹਾਂਜੀ।
ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜਾਓ।
ਜਾਇਓ, ਜਾਇਓ, ਮਹਾਰਾਜ ਨੂੰ ਦੱਸ ਕੇ ਆਇਓ ਕਿ ਸਤਿਗੁਰੂ ਤੇਰੀ ਦਇਆ ਹੋਈ ਆ ਕਿ ਸਿੰਘ ਆਇਆ ਸੀ, ਸਿੰਘ ਮੈਨੂੰ ਦੇਣ ਲੱਗਾ ਰਿਕਸ਼ਾ। ਠੀਕ ਆ ਜੀ, ਚਲੋ ਠੀਕ ਆ ਪਿਆਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਆ ਗਏ ਪਿਆਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਗਏ ਪਿਆਰਿਓ। ਰੰਗ ਦੱਸੋ, ਲਾਲ ਵਾਲੀ ਠੀਕ ਆ ਕਿ ਆਹ ਘਲਾਣੀ ਏ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿਹੜੀ ਘਲਾਣੀ ਆ? ਆਹ ਘਲਾਣੀ ਆ ਕਿ ਆਹ ਵਾਲੀ? ਹਾਂ, ਠੀਕ ਆ ਬਾਪੂ ਜੀ, ਆ ਠੀਕ ਆ। ਇਹ ਹੁਣ ਤੁਹਾਡੇ ਕੋਲ ਬਿੱਲ ਵੀ ਆ ਗਿਆ, ਇਹਦੇ ਪੈਸੇ ਦੇ ਤੇ ਆ, ਠੀਕ ਆ।
ਹਾਂਜੀ।
ਹੁਣ ਅੱਜ ਤੋਂ ਉਹ ਨਵੀਂ ਗੱਡੀ ਤੁਸੀਂ ਚਲਾਇਆ ਕਰਨੀ ਹੈ, ਤੁਸੀਂ ਸੌਖੇ ਹੋ ਜਾਣਾ। ਉਹ ਤੁਹਾਡੀ ਗੱਡੀ ਸੀ ਖਰਾਬ, ਉਹ 100 150 ਕਮਾਉਂਦੇ ਸੀ ਰੋਜ਼। ਹੁਣ ਤਾਂ
150-200 ਰੁਪਈਆ ਕਮਾ ਜਾਂਦੇ ਸੀ।
ਹੁਣ ਕੀ ਫਰਕ ਪਊਗਾ ਇਹਦੇ ਨਾਲ, ਨਵੀਂ ਗੱਡੀ ਨਾਲ?
ਪਏਗਾ ਉਹ, ਪੈਣਾ ਹੀ ਪੈਣਾ।
ਪਏਗਾ। ਪੁਰਾਣੀ।
ਇਹਨੂੰ ਹੋ ਚੱਲੇ ਮੇਰੇ ਕੋਲ 7-8 ਸਾਲ ਹੋਣ ਲੱਗੇ।
8 ਸਾਲ, 8 ਸਾਲ ਤੋਂ ਬਾਅਦ ਇੱਕ ਨਵੀਂ ਗੱਡੀ ਲਈ ਨਹੀਂ ਗਈ?
ਮੈਂ ਗੱਡੀ ਕੋਈ ਨਹੀਂ ਲਈ ਨਵੀਂ, ਉਸ ਮਾਲਕ ਦੇ ਹੱਥ ਲਈ ਕੀ।
ਪੈਸੇ ਨਹੀਂ ਹੈਗੇ ਇੱਕ ਨਵੀਂ ਵਾਸਤੇ।
ਨਹੀਂ।
ਤੇ ਪਰ ਅੱਜ ਵੇਖ ਲਓ, ਇੱਕ ਨਵੀਂ ਮਿਲ ਗਈ ਆ, ਮਹਾਰਾਜ ਨੇ ਦਵਾਤੀ ਹੈ। ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ ਜੀ?
ਤੁਹਾਡੇ 'ਚ ਵਸੇ ਆ ਮਹਾਰਾਜ।
<laughs> ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ ਨਾ? ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ।
ਸ਼ੁਕਰ ਕਰੋ ਗੁਰੂ ਰਾਮਦਾਸ ਦਾ, ਸਾਨੂੰ ਨਵੀਂ ਗੱਡੀ ਦੇ ਰਹੇ।
ਹਾਂ ਬਾਬਾ ਜੀ, ਕਈਆਂ ਕੋਲ ਇਹ ਤੋਂ ਵੀ ਖਰਾਬ ਆ ਗੱਡੀਆਂ, ਇਹ ਤੋਂ ਵੀ ਖਰਾਬ ਗੱਡੀਆਂ, ਸਵਾਰੀ ਨਹੀਂ ਬਹਿੰਦੀ ਪੁਰਾਣੀ ਗੱਡੀ ਵੇਖ ਕੇ। ਤੁਹਾਡੀ ਗੱਡੀ ਬਹੁਤ ਜ਼ਿਆਦਾ ਖਰਾਬ ਸੀ, ਮਹਾਰਾਜ ਨੇ ਕਿਰਪਾ ਕਰਤੀ, ਹੁਣ ਇੱਕ ਨਵੀਂ ਗੱਡੀ, ਸਵਾਰੀ ਵੀ ਬੈਠੇਗੀ ਭੱਜ ਕੇ ਕਿ ਹਾਂ ਵੀ ਗੱਡੀ।
300-400 ਰੋਜ਼ ਕਮਾਓਗੇ।
300-400।
ਸਵਾਰੀ ਛੱਡਣੀ ਕੋਈ ਨਹੀਂ, 20 ਦੀ, 30 ਦੀ, ਜਿੰਨਾਂ ਦੀ ਮਿਲ ਗਈ ਬਹਾ ਲਓ। ਹਾਂ। ਅੱਗੋਂ ਭਾਵੇਂ 100 ਦੀ ਮਿਲ ਜਾਣੀ ਹੈ।
ਹਾਂ, ਠੀਕ ਹੈ ਨਾ।
ਗੁਰੂ ਰਾਮਦਾਸ ਜੀ ਆਪ ਆਏ ਨੇ, ਤੁਹਾਨੂੰ ਪੈਸੇ ਵੀ ਦੇਣਗੇ, ਕਮਾਈ ਵੀ ਤੁਹਾਡੀ ਕਰੋ, ਰੱਜ ਕੇ ਕਰੋਗੇ।
ਹਾਂ।
20 ਰੁਪਏ ਰੋਜ਼ ਜੋੜੀ ਜਾਓ, ਕੱਲ੍ਹ ਨੂੰ ਉੱਤੇ ਲਾਣੇ ਪੈਣ ਤੇ ਲੱਗ ਜਾਂਦੇ ਆ।
ਲੈ ਲਈਏ?
ਲੈ ਲਓ ਮਹਾਰਾਜ।
ਪਰ ਹੈਂ? ਸੋ ਬਜ਼ੁਰਗਾਂ ਦੀ ਨਵੀਂ ਗੱਡੀ। ਕੱਢ ਲਓ, ਕੱਢ ਲਓ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਰਾਮਦਾਸ ਪਾਤਸ਼ਾਹ। ਸੋ ਆਹ ਬਜ਼ੁਰਗਾਂ ਨੂੰ ਨਵੀਂ ਗੱਡੀ ਲੈ ਕੇ ਦਿੱਤੀ ਆ ਤੇ ਬਜ਼ੁਰਗਾਂ ਦੀ ਪੁਰਾਣੀ ਗੱਡੀ ਆਹ ਸੀ, ਆਹ ਸੀ ਪੁਰਾਣੀ ਗੱਡੀ। ਤੇ ਪੁਰਾਣੀ ਗੱਡੀ ਤੁਸੀਂ ਦੇਖ ਲਓ, ਟਾਇਰ ਟੂਰ ਸਾਰੇ ਖਰਾਬ ਸੀ ਇਹਦਾ। ਤੇ ਉਹ ਹੁਣ ਬਜ਼ੁਰਗ ਨਵੀਂ ਗੱਡੀ ਚਲਾ ਰਹੇ ਆ। ਕਰਦੇ ਬਜ਼ੁਰਗ ਕਹਿੰਦੇ 8 ਸਾਲ ਹੋ ਗਏ ਆਹ ਵਾਲੀ ਗੱਡੀ ਨੂੰ ਲਈ ਨੂੰ, 8 ਸਾਲ ਹੋ ਗਏ ਆ ਕਹਿੰਦੇ, 8 ਸਾਲ ਤੋਂ ਕਹਿੰਦੇ ਆਹੀ ਗੱਡੀ ਮੈਂ ਚਲਾ ਰਿਹਾ, ਜਿਹੜੀ ਹੁਣ ਖਰਾਬ ਹੋ ਗਈ ਹੋਈ ਸੀ। ਹਾਂ, ਤੁਸੀਂ ਦੇਖ ਸਕਦੇ ਹੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ, ਇੱਧਰ ਲਿਆਓ ਤੇ ਬਾਬਾ ਜੀ, ਇੱਧਰ ਲਿਆਓ ਅੰਦਰ ਨੂੰ। ਦੱਸੋ ਤੇ ਬਾਬਾ ਜੀ, ਕਿੱਦਾਂ? ਵਧੀਆ ਰਹੀ ਹੈ? ਉਮੀਦ ਹੈਗੀ ਸੀ ਮਹਾਰਾਜ ਦੇਣਗੇ?
ਮਾਲਕ ਦੇ ਜੋ
ਹੈਂ?
ਭਰੋਸਾ ਹੈ ਇਸ ਤਰ੍ਹਾਂ।
ਹਾਂ।
ਦੋਸ਼ ਕਹਿੰਦੇ ਸੀ ਨਾ ਤੁਸੀਂ ਵੀ ਦੋਸ਼ ਕਾਹਦਾ ਦਈਏ ਉਹਨਾਂ ਤੇ?
ਉਹਨਾਂ ਨੂੰ ਕਾਹਦਾ ਦੋਸ਼ ਦੇਣਾ, ਜੋ ਦੇਣਾ ਉਹਨਾਂ ਨੇ।
ਸਾਡੇ ਨਸੀਬਾਂ ਦਾ ਦੋਸ਼ ਆ, ਨਸੀਬਾਂ ਆਪਣੇ ਨੂੰ ਦੋਸ਼ ਦੇਣਾ।
ਲੇਕਿਨ ਮਹਾਰਾਜ ਕਰਦੇ ਆ, ਭਲਾ ਕਰਦੇ ਆ, ਆਂਦੇ ਆ ਮਹਾਰਾਜ, ਹੈਂ। ਵਾਹਿਗੁਰੂ, ਵਾਹਿਗੁਰੂ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਬਾਬਾ ਜੀ, ਕੁਝ ਹੋਰ ਕਹਿਣਾ ਚਾਹੋਗੇ?
ਹਾਂਜੀ?
ਹੋਰ ਕੁਝ ਕਹਿਣਾ ਚਾਹੋਗੇ?
ਨਹੀਂ, ਕਹਿਣਾ ਕੀ ਹੈ?
ਖੁਸ਼ ਹੋ ਪੂਰੇ, ਹੈਂ? ਚਲੋ, ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਹੁਣ 300-400 ਰੁਪਈਆ ਬਣੂਗਾ, ਹੈਂ? ਚਲੋ, ਠੀਕ ਹੈ ਪਿਆਰਿਓ।
ਬਣੇਗਾ।
ਚਲੋ, ਸ਼ੁਕਰ ਹੈ, ਸ਼ੁਕਰ ਹੈ। ਸੋ ਆਹ ਸਾਡੇ ਬਾਬਾ ਜੀ ਸੀ, ਅੱਜ ਬਹੁਤ ਖੁਸ਼ ਆ, ਆਪਣੀ ਗੱਡੀ ਹੋ ਗਈ ਆ ਜੀ। ਪੁਰਾਣੀ ਗੱਡੀ ਤੁਸੀਂ ਦੇਖ ਲਈ ਸੀ ਕਿਸ ਤਰ੍ਹਾਂ ਦੇ ਹਾਲਾਤ ਸੀ, ਤੇ ਹੁਣ ਨਵੀਂ ਗੱਡੀ ਮਿਲ ਗਈ ਆ। ਚਲੋ ਠੀਕ ਹੈ ਪਿਆਰਿਓ।